ਮੇਰੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਫੋਨ ਵੀ ਉੱਠੀ ਆਈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤਨਾ ਜ਼ਿਕ ਹੈ ਤੇ ਕਿਸੇ ਵੇਲੇ ਵੀ ਮੌਤ ਹੋ ਸਕਦੀ ਤੇ ਉਹ ਕੱਲ ਉਹਨਾਂ ਦੇ ਕਿਰਨਦੀਪ ਟੌਰਦੀ ਕੱਲ ਭਾਈ ਅੰਮ੍ਰਿਤਪਾਲ ਸਿੰਘ ਨਾਲ ਮੁਲਾਕਾਤ ਸੀ ਤੇ ਉਹ ਸਵੇਰੇ 10 ਵਜੇ ਐਂਟਰ ਹੋ ਗਏ ਸੀ ਤੇ 5 ਵਜੇ ਉੱਥੋਂ ਜੇਲ੍ਹ ਤੋਂ ਆਏ ਨੇ ਤੇ ਉਹਨਾਂ ਦੀ ਵਾਈਫ ਨੇ ਮੈਨੂੰ ਦੱਸਿਆ ਕਿ ਮੇਰੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤਨਾਜਿਕ ਹੈ ਤੇ ਕਿਸੇ ਵੇਲੇ ਵੀ ਮੌਤ ਹੋ ਸਕਦੀ ਹੈ ਇਹ ਸ਼ਬਦ ਮੈਨੂੰ ਉਹਨਾਂ ਨੇ ਦੱਸਿਆ ਜਿਹੜੀ ਮੈਂ ਇਹ ਖਬਰ ਦੇਣ ਲੱਗਿਆ ਕਿ ਆ ਮੇਰੇ ਕੋਲੇ ਡਟਾਰ ਹੈ ਪ੍ਰੈਸ ਕਾਨਫਰੰਸ ਕਰਾਉਣ ਦਾ ਅਥੋਰਾਈਜ਼ਡ ਮੈਂ ਭਾਈ ਅਮਰਪਾਲ ਸਿੰਘ ਵੱਲੋਂ ਜਿਹੜਾ ਇਹ ਨੇ ਤੇ ਇਹ ਇੱਕ ਸੰਸਾਰ ਪੱਤਰ ਦੀ ਖਬਰ ਹੈ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅਮਰਤਪਾਲ ਸਿੰਘ ਕਿਸੇ ਸਮੇਂ ਵੀ ਉਹਨਾਂ ਦੀ ਮੌਤ ਹੋ ਸਕਦੀ ਹੈ ਕਿਉਂਕਿ ਖੂਨ ਦੀ ਉਲਟੀ ਉਹਨਾਂ ਦੀ ਢਰਵਾਲੀ ਦੇ ਰੂਬਰੂ ਉਹ ਖੂਨ ਦੀ ਉਲਟੀ ਆਈ ਉਹ ਕੋਈ ਦਵਾਈ ਨਹੀਂ ਲੈ ਰਹੇ ਕੋਈ ਹਸਪੀਟਲਾਈਜੇਸ਼ਨ ਨਹੀਂ ਹੈ ਕੋਈ ਚੀਜ਼ ਖਾ ਨਹੀਂ ਰਹੇ ਸਵੇਰੇ ਪਾਣੀ ਤੋਂ ਹੋਰ ਕੋਈ ਚੀਜ਼ ਪੀ ਨਹੀਂ ਰਹੇ ਤੇ ਇਕੱਲਾ ਪਾਣੀ ਪੀ ਰਹੇ ਤੇ ਉਹਨਾਂ ਨੇ ਮੈਨੂੰ 11 ਤਰੀਕ ਨੂੰ ਭਾਈ ਸਾਹਿਬ ਨੇ ਆਪ ਕਿਹਾ ਸੀ ਕਿ ਕੋਈ ਵੀ ਜਿਹੜੀ ਹੈਗੀ ਐ ਏਸੀ ਗੱਲ ਹੁੰਦੀ ਐ ਮੈਂ ਸਿੱਧੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਉਹ ਦੋਸ਼ ਲਾਉਣਾ ਕਿ ਉਹਦੀ ਜ਼ਿੰਮੇਵਾਰੀ ਹੈ ਪਰਮੰਤ ਮੰਦ ਤੇ ਬਾਕੀ ਸੰਜਾ ਨੇ ਵੀ ਪੁੱਠੜਤਾਰ ਰੱਖੀ ਹੋਈ ਐ ਤੇ ਭਾਈ ਸਾਹਿਬ ਜਿਹੜੇ ਨੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦਾ ਭਜਨ ਜਿਹੜਾ ਬੜਾ ਟਟ ਚੁੱਕਿਆ ਤੇ ਸਹਾਰਾ ਦੇ ਕੇ ਉਹਨਾਂ ਨੂੰ ਉਠਾਉਣਾ ਪੈਂਦਾ ਹੈ। ਕੁਰਸੀ ਤੋਂ ਵੀ ਆਪ ਉੱਟਣ ਦੇ ਉਹ ਟਾਵਲ ਨਹੀਂ ਆ। ਤੇ ਮੈਨੂੰ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਕੁਝ ਹੋ ਜੇ ਉਹ ਗੁਰਵਖ ਸਿੰਘ ਖਾਲਸਾ ਨਹੀਂ ਮੰਨਗੇ। ਜੀਨੇ ਪਹਿਲਾਂ ਪੁਟੜਤਾਰ ਰੱਖੀ ਸੀ, ਫੇਰ ਛੜਤੀ ਸੀ। ਫੇਰ ਉਹ ਛਾਲ ਮਾਰ ਕੇ ਇੱਕ ਬਿਲਡਿੰਗ ਤੋਂ ਤੇ ਫਿਰ ਉਹ ਆਪਣੀ ਆਤਮਾ ਤੇ ਅਕੀਦਸ ਉਹ ਕਹਿੰਦੇ ਜਿਹੜਾ ਪਰਨਮੈ ਲੈ ਲਿਆ ਉਹ ਪਰਨ ਤੇ ਉਸੇ ਤਰ੍ਹਾਂ ਕੈਮਰੋਂ ਤੇ ਪ੍ਰਸ਼ਨੇ ਨਹੀਂ ਹੈ ਕਿ ਉਹ ਗੱਲ ਤੋਂ ਬਿਨਾ ਜਿਹੜੀ ਹੈ ਜੇਲ ਬਦਲੀ ਤੋਂ ਬਿਨਾ ਉਹ ਘੁੱਟਣ ਤਾਲ ਛੱਡੀ ਜੇਲ ਬਦਲੀ ਜਿਹੜੀ ਹੈ ਉਹ ਮੁੱਖ ਮੰਨ ਜਾ ਉਹ ਰਿਹਾਈ ਨਹੀਂ ਮੰਨ ਰਹੇ ਆਪਣੀ ਜੇਲ ਬਦਲੀ ਮੰਨ ਰਹੇ ਨੇ ਤੇ ਜੇਲ ਬਦਲੀ ਦੇ ਤੇ ਜੇ ਜੇਲ ਬਦਲੀ ਤੋਂ ਬਿਨਾ ਉਹ ਕਿਸੇ ਹੋਰ ਗੱਲ ਤੇ ਉਹ ਜਿਹੜਾ ਹੈ ਉਹ ਸਮਝੌਤਾ ਨਹੀਂ ਕਰਨਗੇ ਤੇ ਆਪਦੀ ਕੁਰਬਾਨੀ ਦੇ ਜਾਣਗੇ ਤੋ ਇਹ ਹਾਲਤ ਜਿਹੜੀ ਨੋਟਿਸ ਦੇ ਵਿੱਚ ਲੈਂਦੀ ਹੈ 11 ਅਕਤੂਬਰ ਨੂੰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਮੇਰੀ ਮੁਲਾਕਾਤ ਦੇ ਦੌਰਾਨ ਕਿ ਜੀ ਉਹਨਾਂ ਨੇ ਸਾਨੂੰ ਜੇਲ੍ਹ ਵਾਲੇ ਕਹਿੰਦੇ ਐ ਬਈ ਪੰਜਾਬ ਸਰਕਾਰ ਸਾਨੂੰ ਕਹਿ ਰਹੀ ਹੈ ਥਰੂ ਡੀਸੀ ਅਮਰitsar ਕਿ ਜੇ ਅਸੀਂ ਇਹਨਾਂ ਤੇ ਭੁਖ ਹੜਤਾਲ ਰੱਖਣ ਦਾ ਕੇਸ ਬਣਾ ਲਾਂਗੇ ਆਤਮ ਹੱਤਿਆ ਕਰਨ ਦਾ ਵੀ ਆਤਮ ਹਤਿਆ ਦੀ ਕੋਸ਼ਿਸ਼ ਕਰਦੇ ਆਂ ਅਸੀਂ ਉਹ ਕੇਸ ਬਣਾ ਲਾਂਗੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਡਾ ਜਨਮ ਸਿੱਧੇ ਅਧਿਕਾਰ ਹੈ ਆਓ ਜੀ ਆਓ ਸੰਧੂ ਸਾਹਿਬ ਆਜੋ ਇਹ ਸਾਡਾ ਜਨਮ ਸਿੱਧੇ ਅਧਿਕਾਰ ਹੈ ਤੇ ਇਹ ਜਿਹੜਾ ਹੈਗਾ ਉਹ ਸਾਨੂੰ ਰੱਖਣ ਦਾ, ਪੁੱਟੜਤਾ ਰੱਖਣ ਦਾ ਤੇ ਢਹਾਰਾ ਤੇ ਉਹ ਕੇਸਾਂ ਤੋਂ ਨਹੀਂ ਕਰਦੇ ਅੱਛਾ ਜਿਹੜੀ ਮੈਂ ਜ਼ਿੰਮੇਵਾਰੀ ਨਾਲ ਸਟੇਟਮੈਂਟ ਦਿੱਤੀ ਹੈ ਵੀ অতি ਨਾਜ਼ੁਕ ਹੈ ਉਹਨਾਂ ਦੀ ਇਸ ਸਮੇਂ ਸਥਿਤੀ ਖੂਨ ਦੀ ਉਲਟੀ ਆਈ ਹੈ ਉਹਨਾਂ ਦੀ ਵਾਈਫ ਦੇ ਸਾਹਮਣੇ ਆਈ ਹੈ ਤੇ ਭਾਈ ਸਾਹਿਬ ਦੀ ਮੌਤ ਕਿਸੇ ਵੇਲੇ ਵੀ ਉਹਨਾਂ ਦੀ ਸ਼ਹੀਦੀ ਜਿਹੜੀ ਆ ਉਹ ਕਿਸੇ ਸੌਵੇਂ ਵੀ ਸੰਭਵ ਇਹ ਮੈਂ ਪੂਰੇ ਆ ਜਿਹੜਾ ਇਹਨਾਂ ਨੂੰ ਆ ਦੇ ਦਿਓ ਇੱਕ ਅਥਾਰਟੀ ਲੈਟਰ ਭਾਈ ਅਮਰਤਪਾਲ ਸਿੰਘ ਵੱਲੋਂ ਇਹ ਮੈਂ ਉਹ ਇਹ ਇਹ ਜਿਹੜੀ ਹੈਗੀ ਆ ਉਹਨਾਂ ਦੀ ਜਿਹੜੀ ਆਈ ਆ ਇਹ ਬੜਾ ਗੰਭੀਰ ਮਸਲਾ ਹੈ ਇਹ ਮਸਲਾ ਇਤਿਹਾਸਕ ਐਸਾ ਮਸਲਾ ਹੈ ਜਿਸ ਦਾ ਪਿੱਛੋਂ ਕੋਈ ਇਲਾਜ ਨਹੀਂ ਹੋਣਾ ਸਮੇਂ ਸਿਰ ਜੇ ਕੋਈ ਮੁੱਖ ਮੰਤਰੀ ਕੋਈ ਐਕਟੀਵਿਟੀ ਕਰਦਾ ਕੋਈ ਇਸ ਦੇ ਬਾਰੇ ਫੈਸਲਾ ਲੈਂਦਾ ਤੇ ਨਹੀਂ ਇਹ ਅਤ ਗੰਭੀਰ ਮਸਲਾ ਭਾਈ ਸਾਹਿਬ ਦੇ ਤੇ ਜਿਹੜੇ ਉਹਨੇ ਸੁਮਨਡੈਂਟ ਨੂੰ ਜ਼ਿੰਸਦਾਰੀ ਕਰੀ ਹੈ ਉਹ ਜੇਲ੍ਹ ਦਾ ਸੁਮਨਡੈਂਟ ਫੜਿਆ ਤੇ ਹੋਰ ਫੜਿਆ ਤੇ ਉਹ ਪਹਿਲਾਂ ਉਹਨੇ ਲਿਖ ਕੇ ਦਿੱਤਾ ਸੀ ਕਿ ਇਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੇ ਕੋਈ ਚੀਜ਼ ਨਹੀਂ ਫੜੀ ਗਈ ਪਰੰਤੂ ਪਹਿਲਾਂ ਉਹ ਲਵਾਏ ਵੀ ਉਸੇ ਨੇ ਸੀ ਆਈਬੀ ਨੂੰ ਅੱਜ ਇਹ ਇੱਥੇ ਪੰਜਾਬ ਸਰਕਾਰ ਨੂੰ ਮਨਜ਼ੂਰੀ ਦੇ ਕੇ ਤੋਂ ਉਹ ਤਾਂ ਇਹਨਾਂ ਦੀ ਆਪ ਦੀ ਕਸਲ ਹੈ ਜਿਹੜੀ ਹੈ ਜੀ ਵੀ ਤੁਸੀਂ ਸਾਡੀ ਅਥਾਰਟੀ ਨੂੰ ਚੈਲੰਜ ਕੀਤਾ ਭਾਈ ਸਾਹਿਬ ਨਾਲ ਉਹਦਾ ਕੋਈ ਤਾਲੁਕ ਨਹੀਂ ਉਸ ਚੀਜ਼ ਦਾ ਸੋ ਇਹ ਜਿਹੜੀ ਹੈ ਇਸ ਨੂੰ ਹੋਰ ਜਿਆਦਾ ਨਾ ਲੰਬਾ ਲੈਂਦੇ ਹੋਏ ਇਸ ਗੱਲ ਨੂੰ ਤੇ ਆਹ ਜਿਹੜੀ ਦਿੱਤੀ ਹੈ ਇਹ ਇਹ ਜਿਹੜੀ ਹੈ ਇੱਕ ਅੰਗਰੇਜ਼ੀ ਦਾ ਉਹ ਅੰਗਰੇਜ਼ੀ ਦਾ ਪੜਚੇ ਸੁਣਾਦੀ ਹੈ ਉੱਥੇ ਆਪਣੇ ਮੇਂ ਜੇਲ ਸੁਮਲੈਂਟ ਨੇ ਟੈਸਟ ਕਰਕੇ ਦਿੱਤਾ ਹੈ ਇਹ ਓਡੀਸੀ ਅਮਰitsar ਨੂੰ ਵੀ ਭੇਜਤਾ ਡੀਸੀ ਅਮਰitsar ਨੇ ਚੀਕ ਡੈਕਰੀ ਨੂੰ ਭੇਜਤਾ ਮੁੱਖ ਮੰਤਰੀ ਨੂੰ ਭੇਜਤਾ ਵੀ ਕੱਲੇ ਮੁੱੱਲੇ ਆ ਭਾਈ ਅਮਰਪਾਲ ਸਿੰਘ ਵੱਲੋਂ ਮੈਨੂੰ ਮੈਨੂੰ ਹੀ ਅਧਿਕਾਰ ਹੈ ਕੋਈ ਪ੍ਰੈਸ ਕਾਨਫਰੰਸ ਕਰਨ ਦਾ ਕਿਸੇ ਅਫਸਰ ਨਾਲ ਗੱਲ ਕਰਨ ਦਾ ਮੁੱਖ ਮੰਤਰੀ ਨਾਲ ਗੱਲ ਕਰਨ ਦਾ ਸਰਕਾਰ ਨਾਲ ਗੱਲ ਕਰਨ ਦਾ ਕਿਸੇ ਰਾਜੀਨਾਮੇ ਤੇ ਪਹੁੰਚਣ ਦਾ ਕਿਸੇ ਸਿੱਟੇ ਤੇ ਪਹੁੰਚਣ ਦਾ ਹੋਰ ਕਿਸੇ ਨੂੰ ਕੋਈ ਅਧਿਕਾਰ ਨਹੀਂ ਇਨਾਚਰੋ ਜੇਲ੍ਹ ਚ ਨੇ ਉਹਨਾਂ ਵੱਲੋਂ ਮੈਂ ਹੀ ਐਕਟ ਕਰ ਸਕਦਾ ਹਾਂ ਹੋਰ ਕੋਈ ਐਕਟ ਨਹੀਂ ਕਰ ਸਕਦਾ ਦੇਖੋ ਜੀ ਬਾਕੀ ਦੀ ਹਾਲਤ ਜਿਹੜੀ ਹੈਗੀ ਆ ਉਹ ਵੀ ਮੈਨੂੰ ਮਿਲੇ ਸੀ ਜੇਲ੍ਹ ਦੇ ਵਿੱਚ ਲਗਭਗ ਬਹੁਤਿਆਂ ਦੇ ਦਰਸ਼ਨ ਹੋਏ ਜਦੋਂ ਉਹਨੂੰ ਛੱਡ ਕੇ ਉਹਨਾਂ ਦੀ ਹਾਲਤ ਬੀੜਾਵਾ ਪਰ ਭਾਈ ਸਾਹਿਬ ਦੀ ਹਤਨਾਜ ਕਿਉਂਕਿ ਖੂਨ ਦੀ ਉਲਟੀ ਆ ਗਈ ਹਾਲਤਾ ਵਾਹਿਦੁੱਲ ਫਕੇ ਇੰਜਰੇਜੀ ਚ ਹੈ ਜੀ ਇਹਦੇ ਤੇ ਜੇਲ੍ਹ ਸੋਲਡੈਂਟ ਦੇ ਦਸਤ ਦੋਏ ਹੋਏ ਆ ਉਹਨੇ ਅੱਜ ਡੀਸੀ ਨੂੰ ਭੇਜੀ ਹੋਈ ਹੈ ਆਈ ਵੁੱਡ ਲਾਈਕ ਟੂ ਇਨਫੋਰਮ ਸਿਕਸ ਸੰਗਤ ਦੈਟ ਸਰਦਾਰ ਰਾਜਦੇਵ ਸਿੰਘ ਖਾਲਸਾ ਜਮਾਈ ਲਾਇਰ ਹੀ ਓਪਨ ਕਮ ਟੂ ਮੀਟ ਮੀ ਐਟ ਪ੍ਰਿਜ਼ਨ ਸੋ ਆਈ ਅਪਾਇੰਟ ਹਿਮ ਮਾਈ ਆਫੀਸ਼ੀਅਲ ਸਪੋਰਟਸ ਪਰਸਨ ਹੀ ਇਜ਼ ਅਥੋਰਾਈਜ਼ਡ ਟੂ ਕਨਵੇ ਦੀ ਮੈਸੇਜ ਐਂਡ ਨੇਗੋਸ਼ੀਏਟ ਵਿਦ ਦੀ ਅਥੋਰਿਟੀ ਵਿਦ ਥੈਂਕਸ ਭਾਈ ਅਮਰਤਪਾਲ ਸਿੰਘ ਡਿਬਰੂਗੜ ਸੈਂਟਰਲ ਜੇਲ ਆ ਦਸਤਤ ਨੇ ਇਹ ਜੇਲ ਸੁਮਨੈਂਟ ਨੇ ਲਿਖਿਆ ਜੀ ਕਾਪੀ ਆਫ ਦੀ ਸੇਮ ਹੈਜ਼ ਬੀਨ ਸੈਂਟ ਟੂ ਡਿਪਟੀ ਕਮਿਸ਼ਨਰ ਅਮਰਸਰ ਪੰਜਾਬ ਆਨ 11/3/2024 ਬਾਇਆ ਈਮੇਲ ਹਾਲੇ ਦਸਤਾਵੇਜ਼ ਨਹੀਂ ਜੀ ਜੇਲ ਕਮਿਨੈਂਟ ਦੇ ਮਿਲ ਕੇ ਕਿ ਮੇਰੀ ਹਾਜ਼ਰੀ ਚ ਦਸਤਾਵੇਜ਼ ਕੀਤੇ ਹੈ ਭਾਈ ਸਾਹਿਬ ਨੇ ਥੋੜਾ ਨੀ ਮਾਰਨਾ ਕਿ ਚੇਰਾ ਦੇ ਆਦੀ ਗੋਗੀ ਹਾਊਸ ਵੀ ਨਾਜੂ ਦਾ ਕਿ ਮੁੱਖ ਮੰਤਰੀ ਵੱਲੋਂ ਕਿਸੇ ਕਹ ਰਹੇ ਹੋ ਵੀ ਜਾਂ ਸੱਤਾ ਵੱਲੋਂ ਗੱਲ ਵੀ ਸੁਣੀ ਨਹੀਂ ਜਾ ਰਹੀ ਕਿਉਂਕਿ ਉੱਥੇ ਵੀ ਅੰਮ੍ਰਿਤਸਰ ਵੀ ਮੋਰਚਾ ਲੱਗਿਆ ਹੋਇਆਗਾ ਬੋਧਣਾ ਦਾ ਲੱਗਿਆ ਹੋਇਆ ਇਹਦਾ ਅਗਲਾ ਕੀ ਐਕਸ਼ਨ ਆ ਜੀ ਕੀ ਦੂਜਾ ਅਗਲਾ ਐਕਸ਼ਨ ਤਾਂ ਜੀ ਫਿਰ ਕੀ ਕਹਿੰਦੇ ਹੁੰਦੇ ਨੇ ਜਿਵੇਂ ਇਤਿਹਾਸ ਚ ਹੁੰਦੇ ਹੋਏ ਜਿਹੜੀ ਸੰਜਤ ਲਊਗੀ ਸ਼ਹੀਦੀ ਦਾ ਐਕਸ਼ਨ ਆਪਾਂ ਪਹਿਲਾਂ ਤਾਂ ਦੱਸ ਨਹੀਂ ਸਕਦੇ ਨਾ ਉਹਦੀ ਸਮਰੱਥਾ ਰੱਖਦੇ ਆ ਆਪਾਂ ਕੋਈ ਨਾਣਾ ਚੀਜ਼ੀ ਦਾ ਵੀ ਉਸ ਤੋਂ ਪਰੇ ਨਹੀਂ ਸ਼ਹੀਦੀ ਦੀ ਹਾਲਤ ਇਹ ਜਿਹੜੀ ਹਾਲਾਤ ਹੈ ਨਾ ਜੀ ਇਹ ਸ਼ਹੀਦੀ ਦੀ ਹਾਲਾਤ ਤਾਂ ਹੋ ਗਈ ਜਿਹੜੀ ਸ਼ਹੀਦੀ ਦੀ ਹਾਲਾਤ ਹੈ ਆਪਾਂ ਭਾਵੇਂ ਨਾ ਰੱਖੀਏ ਪਰੰਤੂ ਉਹ ਗੱਲ ਜਿਹੜੀ ਮੇਰੇ ਮੂੰਹ ਤੋਂ ਨਿਕਲ ਨਹੀਂ ਬਹੁਤ ਜ਼ਰੂਰੀ ਹੈ ਕੱਲ ਨੂੰ ਕਹੇ ਕਿ ਤੁਸੀਂ ਆਪਣਾ ਫਰਜ਼ ਨਹੀਂ ਪੂਰਾ ਕਰਿਆ ਤੁਸੀਂ ਉਹ ਗੰਭੀਰਤਾ ਨੂੰ ਉਸ ਢੰਗ ਨਾਲ ਦੱਸਿਆ ਨਹੀਂ ਸਿਰਫ ਉਹਨੂੰ ਮਰਨ ਵਰਤਾਂ ਦੱਸਦੇ ਰਹੇ ਕਿ 16 ਤੋਂ ਚੱਲ ਰਿਹਾ ਹੈ 16 ਤੋਂ 13 ਦਿਨ ਹੋ ਗਏ 29 ਤੱਕ ਇਸ ਦੇ ਆ ਕੀ ਫਰਵਰੀ ਦੇ ਤੇ 11 ਦਿਨ ਮੇਰੇ ਜਦੋਂ ਜਾਣਦੇ ਆ ਤੇ ਉਸ ਤੋਂ ਬਾਅਦ ਉਹ 11 ਦਿਨ ਜਿਹੜੇ ਆ ਉਹ ਹੋ ਗਏ ਤੇ ਇਹ 25 ਦਿਨ 26 ਦਿਨ ਹੁਣ 27 ਦਿਨ ਹੋ ਗਏ 27 ਦਿਨ ਦੀ ਜਿਹੜੀ ਘੁੱਟ ਹੜਤਾਲ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬੜਾ ਮੈਨੇ ਰੱਖਦੀ ਹੁੰਦੀ ਹੈ ਸਾਈਤਰੀਆ 27 ਦਿਨਾਂ ਦੀ ਪੁਟ ਹੜਤਾਲ ਹੋ ਗਈ ਇਹ ਪੁਟ ਹੜਤਾਲ ਉਸ ਤਰ੍ਹਾਂ ਨਹੀਂ ਵੀ ਕੋ ਦੁਰਬਖ ਸਿੰਘ ਖਾਲਸਾ ਬਣ ਜਾਣਗੇ ਜਾਂ ਕੋਈ ਹੋਰ ਬਣ ਜਾਣਗੇ ਉਹ ਤੋੜ ਕੇ ਚਲੇ ਜਾਣਗੇ ਉਹ ਤੋੜ ਦੇ ਕਿਸੇ ਤਰੀਕੇ ਨਾਲ ਪੁਟ ਹੜਤਾਲ ਇਹ ਟੁੱਟ ਨਹੀਂ ਸਕਦਾ ਨਾ ਉਹ ਹੌਸਪਿਟਲਾਈਜੇਸ਼ਨ ਪ੍ਰਵਾਨ ਕਰਨ ਨਾ ਉਹ ਫੋਰਸੇਬਲੀ ਫੀਡਿੰਗ ਪ੍ਰੋਵਾਈਡ ਜਿਹੜਾ ਪ੍ਰੋਵਾਈਡ ਕਰਨ ਜਿਹੜਾ ਪੰਜਾਬ ਸਰਕਾਰ ਨੇ ਧੰਮਚੀ ਦਿੱਤੀ ਹੈ ਥਰੂ ਡੀਸੀ ਜੇ ਇਹ ਅਸਟਾ ਨੂੰ ਵੀ ਇਹ ਨਾ ਫਿਰ ਅਸੀਂ ਕੇਸ ਬਣਾਦਾ ਜੇ ਉਹ ਹਟੜਤਾ ਰੱਖਣ ਦਾ ਹਤਮਤ ਇਹ ਕੋਸ਼ਿਸ਼ ਕਰਨ ਦਾ ਉਹ ਕਹਿੰਦੇ ਮੈਂ ਇਸ ਜੱਲ ਤੋਂ ਡਰਦਾ ਨਹੀਂ ਹਾਂ ਕੇਸ ਤਾਂ ਹੋਰ ਵੀ ਬਣੇ ਹੋਏ ਆ ਜੇ ਇਹ ਬਣ ਜੂ ਇਹਦੇ ਨਾਲ ਕੀ ਫਰਕ ਪੈਂਦਾ ਅੱਛਾ ਅਜਲੀ ਜੱਲ ਜਿਹੜੀ ਬੜੀ ਜ਼ਿੰਮੇਵਾਰੀ ਵਾਲੀ ਹੈ ਕਿ ਇੱਕ ਆਰਡਰ ਪਾਸ ਕਰਤਾ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਨੇ ਉਹ ਇਹਨਾਂ ਨੇ ਪ੍ਰਚੂਰ ਚਰਿਆ ਅਸਾਮ ਸਰਕਾਰ ਦੇ ਅਸ਼ਾਰੇ ਤੇ ਉਹ ਜਿਹੜਾ ਸੀ ਲੈਟਰ ਚੀਫ ਇਲੈਕਸ਼ਨ ਕਮਿਸ਼ਨਰ ਨੇ ਜਿਹੜਾ ਹੈ ਉਹ ਜੇਲ੍ਹ ਨੂੰ ਭੇਜਤਾ ਡਿਵੀਜ਼ਨ ਉਹ ਜੇਲ੍ਹ ਦੇ ਵਿੱਚ ਚਾਹਤਾ ਜੀ ਵੀ ਜਿਹੜੀ ਇਹਨਾਂ ਦੀ ਟੈਲੀਫੋਨ ਸਹੂਲਤ ਮਿਲੀ ਹੋਈ ਹੈ ਭਾਈ ਅਮਰਤਪਾਲ ਸਿੰਘ ਨੂੰ ਜਾਂ ਸਾਥੀ ਜਿਹੜੇ ਹੋਰ ਬੰਦੀ ਸਿੰਘ ਨੇ ਤੇ ਉਹ ਇਸ ਲਈ ਖਤਮ ਕੀਤੀ ਜਾਵੇ ਕਿਉਂਕਿ ਚੋਣ ਆ ਰਹੀ ਹੈ ਪਾਰਲੀਮੈਂਟ ਦੀ ਤੇ ਉਹਦੇ ਚ ਇੱਚ ਆਜ਼ਾਦਾਨਾ ਫ੍ਰੀ ਐਂਡ ਫੇਅਰ ਜਿਹੜੀ ਹੈ ਉਹ ਇਲੈਕਸ਼ਨ ਨਹੀਂ ਹੋਣੀ ਜੇ ਇਹਨਾਂ ਨੂੰ ਟੈਲੀਫੋਨ ਦਾ ਅਧਿਕਾਰ ਅਸੀਂ ਜਾਰੀ ਰੱਖਾਂਗੇ ਤੇ ਇਸ ਦੇ ਲਈ ਉਹ ਤੁਰੰਤ ਪੈਰੀ ਜਿਹੜੀ ਆ ਉਹ ਬੰਦ ਕੀਤੀ ਜਾਵੇ ਤੇ ਬੰਦ ਕਰ ਦਿੱਤੀ ਜਾਏਗੀ। ਉਹਦੇ 'ਚ ਹੈਰਾਨੀ ਦੀ ਗੱਲ ਹੈ ਬਈ ਆਰਡਰ ਹੈ ਉਹ ਚੀਫ ਇਲੈਕਸ਼ਨ ਕਮਿਸ਼ਨਰ ਅਸਾਮ ਦਾ। ਹੁਣ ਅਸਾਮ 'ਚ ਤਾਂ ਕੋਈ ਰਹਿੰਦਾ ਨਹੀਂ ਉਹਨਾਂ 'ਚ। ਨਾ ਕਿਸੇ ਦਾ ਪਰਿਵਾਰ ਰਹਿੰਦੇ ਆ। ਨਾ ਅਸਾਮ ਦੀ ਜਨਤਾ ਤੇ ਉਹਨਾਂ ਦੀ ਕਿਸੇ ਚੱਲਦੀ ਹੈ। ਨਾ ਉਹ ਟੈਲੀਫੋਨ ਕਿਸੇ ਅਸਾਮ ਦੇ ਬੰਦੇ ਨਾਲ ਕਰਦੇ ਆ। ਇਹ ਅਸਾਮ ਦੀ ਫ੍ਰੀ ਐਂਡ ਫੇਅਰ ਜਿਹੜਾ ਫੇਅਰ ਪੋਲ ਆ ਉਹ ਕਿਵੇਂ ਪ੍ਰਭਾਵਿਤ ਹੋ ਗਿਆ? ਭਾਈ ਸਾਹਿਬ ਨੂੰ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਜਿਹੜੀ ਸਹੂਲਤ ਦੇਣ ਲਈ ਟੈਲੀਫੋਨ ਵੀ ਉਹ ਇਸੇ ਲਈ ਹੈ ਕਿ ਇਹਨਾਂ ਦੀ ਹਾਲਤ ਬਾਰੇ ਆਮ ਜਨਤਾ ਨੂੰ ਪਤਾ ਨਾ ਲੱਗੇ ਹੁਣ ਨਾ ਤਾਂ ਮਾਂ ਬਾਪ ਟੈਲੀਫੋਨ ਕਰ ਸਕਦੇ ਆ ਨਾ ਵਕੀਲ ਟੈਲੀਫੋਨ ਕਰ ਸਕਦੇ ਆ ਜੇ ਮੈਨੂੰ ਜਾਣਾ ਪਊ ਤਾਂ ਮੈਨੂੰ ਉੱਥੇ ਚੀਜ਼ ਹੈ ਉਹੀ ਉੱਥੇ ਜਾਣਾ ਪਊ ਬਈ ਮੈਂ ਉੱਥੇ ਜਾ ਕੇ ਪਤਾ ਲੈ ਕੇ ਆਵਾਂ ਵੀ ਮੈਂ ਮਿਲ ਸਕਦਾ ਪਰ ਟੈਲੀਫੋਨ ਨਹੀਂ ਕਰ ਸਕਦਾ ਉਹਦਾ ਕੀ ਮਤਲਬ ਹੈ ਕਿ ਕੱਲ ਨੂੰ ਜੇ ਭਾਈ ਸਾਹਿਬ ਨਾਲ ਕੋਈ ਗੱਲ ਹੋਣੀ ਹੁੰਦੀ ਹੈ ਤਾਂ ਅਸੀਂ ਕਹਿ ਸਕੀਏ ਵੀ ਜੀ ਇਹਨਾਂ ਨੇ ਆ ਕਰ ਲਿਆ ਆਤਮੱਤਿਆ ਕਰ ਲਈ ਜਾਂ ਇਹਨਾਂ ਨੇ ਤੁਸੀਂ ਇਹੋ ਜਿਹਾ ਕਰ ਲਿਆ ਸਟੈਪ ਇਹ ਤਾਂ ਹੁਣ ਮੈਂ ਦੱਸ ਰਿਹਾ ਨਾ ਤੇ ਉਹ ਰੋਜ਼ ਦੀ ਆਪਾਂ ਇਨਫੋਰਮੇਸ਼ਨ ਹੀ ਲੈ ਸਕਦੇ ਜਮੇ ਹੀ ਉੱਥੇ ਕੀ ਕਹਿੰਨ ਸਟਾਪ ਕਰਤਾ ਇਹ ਟੈਲੀਫੋਨ ਦੀ ਸ਼ਹੂਦਤ ਇਹ ਚ ਜਿਹੜਾ ਹੈ ਉਹ ਇੱਕ ਬੜਾ ਝੂਠੀ ਤਹਾਣੀ ਬਣਾਈ ਹੈ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਕੋਈ ਸ਼ਕਤੀ ਨਹੀਂ ਹੈ ਵੀ ਕਿਸੇ ਜੇਲ੍ਹ ਦੇ ਵਿੱਚ ਹੁਟਮ ਭੇਜ ਕੇ ਚਾਹੇ ਜੀ ਜੀ ਟੈਲੀਫੋਨ ਸੂਰਤ ਬਣੇ ਚੜੂ ਜਾਤਾ ਟੈਲੀਫੋਨ ਤੇ ਕਿਸੇ ਨੂੰ ਥ੍ਰੈਟ ਦਿੰਦੇ ਹੁਣ ਜਾਂ ਉਹ ਟੈਲੀਫੋਨ ਤੇ ਕਹਿੰਦੇ ਹੁਣ ਜੇ ਆ ਵੋਟਾਂ ਜਿਹੜੀਆਂ ਤੁਸੀਂ ਇਸ ਤਰੀਕੇ ਨਾਲ ਪਾਓ ਨਾ ਤਾਂ ਕਹਦੇ ਵੋਟ ਵੀ ਚੱਲ ਹੋਈ ਐ ਨਾ ਕੋਈ ਇਲੈਕਸ਼ਨ ਦੀ ਚੱਲ ਹੋਈ ਐ ਉਹ ਤਾਂ ਹੁਣ ਆਪਦੇ ਰਿਸ਼ਤੇਦਾਰਾਂ ਨਾਲ ਹੈਡਾ ਜਾਂ ਆਪਦੇ ਵਠੀਲਾਂ ਨਾਲ ਫੇਰੇ ਬੰਦ ਚੋਂ ਕੀਤਾ ਇਥੇ ਲੋਕੜਾ ਕਹੌਣ ਵਾਲੇ ਚ ਇਹ ਬੰਦ ਚੋਂ ਕੀਤਾ ਗਿਆ ਇਹ ਬੰਦ ਕਰਨਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਚੀਜ਼ ਨੂੰ ਜ਼ਾਹਰ ਕਰਦਾ ਹੈ ਇਹ ਇਸ ਢੰਗ ਦੇ ਨਾਲ ਉਹ ਬੰਦ ਕੀਤਾ ਗਿਆ ਤੇ ਇਹ ਵੀ ਇੱਕ ਬਹੁਤ ਖਤਰਨਾਕ ਹੈ ਉਸ ਦੀ ਭਾਈ ਸਾਹਿਬ ਨਾਲ ਮੇਰੀ ਪੂਰੀ ਜਲਵਾਟ ਹੋਈ ਹੈ ਮੈਂ ਸੁਮਨੈਂਟ ਦੇ ਵੀ ਵਿਚਾਰ ਲਏ ਆ ਜੇਲ੍ਹਾਂ ਦੇ ਵੀ ਲਏ ਆ ਸਾਰਿਆਂ ਨੇ ਜਲਵਾਟ ਕੀਤੀ ਕਿ ਕਿਹੜੀ ਕੰਟਰੀ ਦੇ ਵਿੱਚ ਭਾਈ ਸਾਹਿਬ ਰਹਿੰਦੇ ਆ ਕਿਵੇਂ ਰਹਿੰਦੇ ਆ ਉਹਨਾਂ ਨੇ ਸਾਰਿਆਂ ਨੇ ਤਾਈ ਦੀ ਕੀਤੀ ਵੀ ਕੁਝ ਨਹੀਂ ਕਹੰਦੇ ਸਿਵਾਏ ਪਾਣੀ ਤੋਂ ਇੱਚ ਸਾਦੇ ਪਾਣੀ ਤੋਂ ਹੋਰ ਇਹ ਕੋਈ ਚੀਜ਼ ਪੀਂਦੇ ਨਹੀਂ ਇਹ ਫਿਰ ਇਸ ਦੇ ਬਾਵਜੂਦ ਵੀ ਉਹ ਪੰਜ ਬਾਣੀਆਂ ਦਾ ਪਾਠ ਨਿਤਨੇਮ ਰਹਿਰਾਜ ਸਾਹਿਬ ਸਾਰਾ ਕੁਝ ਜਿਹੜਾ ਸ਼ੀਸ਼ਟਨ ਖੌਲਾ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਮਰਿਆਦਾ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਨਿਭਾਈ ਜਾ ਰਹੀ ਹੈ। ਔਰ ਸਿੱਖ ਪੰਥ ਦੇ ਵਿੱਚ ਜਿਹੜਾ ਉਹਨਾਂ ਦਾ ਮਹਾਨ ਸਥਾਨ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ। ਸੋ ਮੈਂ ਇਹ ਚ ਗੱਲ ਲੱਤੇ ਕਿ অতি ਨਾਜ਼ਿਕ ਇਹ ਗੰਭੀਰ ਹਾਲਤ ਹੈ ਕਿਸੇ ਵੇਲੇ ਵੀ ਸ਼ੀਤ ਦੀ ਹੋ ਸਕਦੀ ਹੈ। ਮੈਂ ਆਪਦੇ ਮੂਹ ਤੋਂ ਇਹ ਪੂਰੀ ਜਿਹੜਾ ਹੈਗਾ ਇਹ ਪੂਰੀ ਜ਼ਿੰਮੇਵਾਰੀ ਨਾਲ ਚੱਲ ਕੇਹੀ ਹੈ ਤੇ ਇਹ ਉਹਨਾਂ ਦੀ ਘਰ ਵਾਲੀ ਜਿਹੜੀ ਹੈਗੀ ਹੈ ਚਰਨਦੀਪ ਟੌਰ ਉਹਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਲਹੂ ਦੀ ਉਲਟੀ ਆਈ ਹੈ ਮੈਨੂੰ ਚਰਨਦੀਪ ਟੌਰ ਨੇ ਜਲ ਅਟੈਂਸ਼ਨ ਤੇ ਦੱਸੀ ਹੈ ਤੇ ਇਹ ਕੱਲ ਵੀ ਉਹ ਗੱਲ ਹੈ ਕੱਲੇ ਮੁਲਾਕਾਤ ਹੋਈ ਹੈ ਬੁੱਧਵਾਰ ਨੂੰ ਬੁੱਧਵਾਰ ਨੂੰ ਸਾਹੇ ਬੁੱਧਵਾਰ ਨੂੰ ਉਹ ਘਰ ਵਾਲੀ ਦੀ ਭਾਈ ਜੀ ਜਿਹੜੀ ਹੈ ਉਹ ਮੁਲਾਕਾਤ ਹੁੰਦੀ ਹੈ ਭਾਈ ਅਮਰਪਾਲ ਸਿੰਘ 10 ਵਜੇ ਉਹ ਗਏ ਸੀ 5 ਵਜੇ ਨਿਕਲੇ 7 ਘੰਟੇ ਦਾ ਹੋਣਾ ਫਿਰ ਮੈਨੂੰ ਉਹ ਵੀ ਉਹਨਾਂ ਨੇ ਟੈਲੀਫੋਨ ਕੀਤਾ ਮੈਂ ਟ੍ਰੇਨ 'ਚ ਸੀ ਤੇ ਟੈਲੀਫੋਨ 'ਤੇ ਉਹਨਾਂ ਨੇ ਵਿਸਤਾਰ ਦੇ ਨਾਲ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਬਲੱਡ ਦੀ ਜਿਹੜੀ ਉਲਟੀ ਆਈ ਹੈ ਤੇ ਮੈਡੀਕਲ ਤੌਰ 'ਤੇ ਇਹ ਬੜਾ ਸੀਰੀਅਸ ਮੈਟਰ ਹੈ ਕਿਸੇ ਵੀ ਮੈਡੀਕਲ ਵਾਲੇ ਨੂੰ ਹਸਪਤਾਲ ਨੂੰ ਪੁੱਛਿਆ ਜਾ ਸਕਦਾ ਜਦੋਂ ਖੂਨ ਦੀ ਉਲਟੀ ਆਉਂਦੀ ਹੈ ਕਿਸੇ ਸਮੇਂ ਵੀ ਜਿਹੜੀ ਇਹ ਜਿੰਦਗੀ ਜੱਸ ਉਹਦੇ ਤੇ ਕਾਹਨੂੰ ਇਹ ਬਹਾਨੇ ਬਣੋ ਉਹ ਬਹਾਨੇ ਤਾਂ ਵੀ ਜੀ ਤਾਂ ਐ ਹੋ ਗਿਆ ਐ ਤਾਂ ਐ ਹੋ ਗਿਆ ਉਹਨਾਂ ਨੇ ਆਇ ਨਹੀਂ ਕਰਿਆ ਸੀ ਅੱਜ ਇਸ ਸਥਿਤੀ ਸਪਸ਼ਟ ਕਰਨੀ ਜ਼ਰੂਰੀ ਇਸ ਲਈ ਇਹ ਐਮਰਜੈਂਸੀ ਜਿਹੜੀ ਹੈ ਪ੍ਰਸ਼ਤੰਕ ਨੂੰ